ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਜਿਹੜੇ ਪੈਨਸ਼ਨਰ ਨੇ, ਫੈਮਿਲੀ ਪੈਨਸ਼ਨਰ, ਚਾਹੇ ਉਹ ਸਟੇਟ ਗਵਰਨਮੈਂਟ ਦੇ ਨੇ, ਸੈਂਟਰ ਗਵਰਨਮੈਂਟ ਦੇ ਜਾਂ ਕਿਸੇ ਵੀ ਮਹਿਕਮੇ ਵਿੱਚੋਂ ਪੈਨਸ਼ਨ ਲੈ ਰਹੇ ਨੇ, ਉਹਨਾਂ ਨੇ ਆਪਣੇ ਘਰ ਬੈਠੇ ਮੋਬਾਈਲ ਫੋਨ ਤੋਂ ਆਪਣਾ Life Certificate ਜਿਹੜਾ ਕੁਝ ਮਿੰਟਾਂ ਵਿੱਚ ਕਿਵੇਂ ਜਮ੍ਹਾਂ ਕਰਨਾ ਹੈ, ਇਹਦੀ ਪੂਰੀ ਜਾਣਕਾਰੀ ਮੈਂ ਸਾਂਝੀ ਕਰੂੰਗਾ। ਕਿਉਂਕਿ ਜ਼ਰੂਰੀ ਇਸ ਕਰਕੇ ਹੈ ਕਿ ਅਕਤੂਬਰ ਨਵੰਬਰ ਦੇ ਮਹੀਨੇ ਵਿੱਚ ਤਕਰੀਬਨ ਜਿਹੜੇ Life Certificate ਉਹ ਜਮ੍ਹਾਂ ਕਰਨੇ ਹੁੰਦੇ ਨੇ ਪੈਨਸ਼ਨਰਾਂ ਨੇ, ਤੇ ਜੇ ਲੇਟ ਹੋ ਜਾਂਦੇ ਨੇ ਤਾਂ ਪੈਨਸ਼ਨ ਤੁਹਾਡੀ ਰੁਕ ਵੀ ਸਕਦੀ ਹੈ, ਲੇਟ ਵੀ ਹੋ ਸਕਦੀ ਹੈ। ਇਸ ਕਰਕੇ ਮੈਂ ਕੁਝ ਦਿਨ ਪਹਿਲਾਂ ਇੱਕ ਜਾਣਕਾਰੀ ਸ਼ੇਅਰ ਕੀਤੀ ਸੀ ਵੀਡੀਓ ਦੇ ਰਾਹੀਂ ਕਿ ਕਿਹੜੇ-ਕਿਹੜੇ ਤਰੀਕਿਆਂ ਨਾਲ Life Certificate ਜਮ੍ਹਾਂ ਕੀਤਾ ਜਾਂਦਾ ਹੈ। ਉਸ ਵੀਡੀਓ ਦਾ ਲਿੰਕ ਵੀ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੈ। ਆ ਵੀਡੀਓ ਹੈ, ਤੁਸੀਂ ਵੇਖ ਸਕਦੇ ਹੋ ਇਹਨੂੰ ਓਪਨ ਕਰਕੇ ਪੂਰੇ ਤਰੀਕੇ। ਪਰ ਉਹਨਾਂ ਦੇ ਵਿੱਚੋਂ ਇੱਕ ਸਭ ਤੋਂ ਸੌਖਾ, ਸਰਲ ਤੇ ਬਿਨਾਂ ਕੋਈ ਪੇਮੈਂਟ ਕੀਤਿਆਂ ਜਿਹੜਾ ਤਰੀਕਾ ਉਹ ਇਹ ਹੈ ਕਿ ਤੁਸੀਂ ਘਰ ਬੈਠਿਆਂ, ਕਿਤੇ ਜਾਣ ਦੀ ਲੋੜ ਨਹੀਂ, ਕੋਈ ਫਾਰਮ ਭਰਨ ਦੀ ਲੋੜ ਨਹੀਂ, ਆਪਣੇ ਮੋਬਾਈਲ ਫੋਨ ਤੋਂ, ਆਪਣੇ ਪਰਿਵਾਰ ਦੇ ਕਿਸੇ ਵੀ ਜੀਅ ਦੇ ਫੋਨ ਤੋਂ ਦੋ ਚਾਰ ਮਿੰਟਾਂ ਦੇ ਵਿੱਚ ਜਿਹੜਾ ਆਪਣਾ Life Certificate ਹੈ ਉਹ ਜਮ੍ਹਾਂ ਕਰ ਸਕਦੇ ਹੋ। ਸੋ ਉਹਦੇ ਬਾਰੇ ਸਟੈਪ ਬਾਏ ਸਟੈਪ ਆਪਾਂ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਨਵਾਂ ਮੇਰਾ ਚੈਨਲ ਹੈ, ਤੁਹਾਡੇ ਸਾਥ ਦੀ, ਹੌਸਲੇ ਅਫਜ਼ਾਈ ਦੀ ਬਹੁਤ ਲੋੜ ਹੈ। ਸੋ ਵੀਡੀਓ ਨੂੰ ਲਾਈਕ, ਹਾਈਪ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਕਿ ਤੁਹਾਡੇ ਤੱਕ ਇਸ ਤਰ੍ਹਾਂ ਦੀ ਹੋਰ ਜ਼ਰੂਰੀ ਜਾਣਕਾਰੀਆਂ ਸਮੇਂ ਸਿਰ ਪਹੁੰਚਦੀਆਂ ਰਹਿਣ। ਹੁਣ ਆਪਾਂ ਜਾਣਕਾਰੀ ਸ਼ੁਰੂ ਕਰਦੇ ਹਾਂ। ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਪੂਰਾ ਪ੍ਰੋਸੀਜਰ ਜਿਹੜਾ ਉਹ ਸਾਂਝਾ ਕਰਾਂ, ਤੁਸੀਂ ਆਪਣਾ P P O number, pension bank account ਅਤੇ ਆਧਾਰ ਨੰਬਰ, ਈਮੇਲ ਆਈਡੀ, ਉਹ ਆਪਣੀ ਚਾਰੋਂ ਚੀਜ਼ਾਂ ਤੁਸੀਂ ਲਿਖ ਕੇ ਆਪਣੇ ਕੋਲ ਰੱਖ ਲਓ। ਇਹਦੇ ਵਿੱਚ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਜੇਕਰ ਤੁਸੀਂ ਪਹਿਲਾਂ ਪਿਛਲੇ ਸਾਲ ਆਪਣਾ Life Certificate ਇਸੇ ਤਰ੍ਹਾਂ ਫੋਨ ਤੋਂ ਜਮ੍ਹਾਂ ਕੀਤਾ ਤਾਂ ਤੁਹਾਨੂੰ ਦੋ ਤੋਂ ਤਿੰਨ ਮਿੰਟ ਸਿਰਫ ਲੱਗਣਗੇ। ਪਰ ਜੇਕਰ ਤੁਸੀਂ ਪਹਿਲੀ ਵਾਰ ਕਰ ਰਹੇ ਹੋ ਤਾਂ ਫਿਰ ਉਹਦੇ ਵਾਸਤੇ ਪੰਜ ਤੋਂ ਸੱਤ ਮਿੰਟ ਲੱਗ ਸਕਦੇ ਨੇ। ਬੜੀ ਸੌਖੀ ਕਾਰਵਾਈ ਹੈ। ਤੁਸੀਂ ਇਸ ਫੋਨ ਤੋਂ ਵੀਡੀਓ ਵੇਖ ਲਓ ਤੇ ਕੋਈ ਨਾਲਲਾ ਹੋਰ ਫੋਨ ਲੈ ਕੇ ਉਹਦੇ ਉੱਪਰ ਤੁਸੀਂ ਪੂਰੀ ਕਾਰਵਾਈ ਕਰ ਸਕਦੇ ਹੋ। ਪਹਿਲਾਂ ਧਿਆਨ ਨਾਲ ਪੂਰੀ ਵੀਡੀਓ ਵੇਖ ਲਓ। ਜਦੋਂ ਤੁਹਾਨੂੰ ਪੂਰੀ ਕਾਰਵਾਈ ਸਮਝ ਆ ਗਈ, ਬੜੇ ਸੌਖੇ ਤਰੀਕੇ ਨਾਲ ਤੁਸੀਂ ਕਿਸੇ ਵੀ ਸਮਾਰਟਫੋਨ ਤੋਂ ਜਿਹੜੀ ਪੂਰੀ ਕਾਰਵਾਈ ਆਪਣੀ Life Certificate ਜਮ੍ਹਾਂ ਕਰਨ ਦੀ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਿਹੜਾ ਪਲੇ ਸਟੋਰ ਹੈ ਫੋਨ ਦਾ, ਤਾਂ ਉਹਦੇ ਤੋਂ ਆਪਾਂ ਜਾ ਕੇ ਦੋ ਐਪਸ ਡਾਊਨਲੋਡ ਕਰਾਂਗੇ, ਜਿਹਦੇ ਵਿੱਚ ਪਹਿਲੀ ਐਪ ਹੈ ਆਧਾਰ ਫੇਸ ਆਰਡੀ, ਆ ਤੁਹਾਡੇ ਸਕਰੀਨ ਤੇ ਆ ਰਹੀ ਹੈ। ਇਹ ਇੰਸਟਾਲ ਕਰਨੀ ਆ, ਪਰ ਇਹ ਐਪ ਤੁਹਾਡੇ ਫੋਨ ਦੇ ਵਿੱਚ ਦਿਖੇਗੀ ਨਹੀਂ, ਓਪਨ ਨਹੀਂ ਕਰ ਸਕੋਗੇ। ਇਹ ਬੈਕ ਐਂਡ ਤੇ ਕੰਮ ਕਰਦੀ ਹੈ, ਇਹਨੇ ਸਿਰਫ ਤੁਹਾਡਾ ਫੇਸ ਜਿਹੜਾ ਡਿਟੈਕਟ ਕਰਨਾ। ਸਰਕਾਰੀ ਐਪ ਹੈ, ਇਹਦੇ ਵਿੱਚ ਤੁਹਾਡਾ ਕੋਈ ਨੁਕਸਾਨ ਜਿਹੜਾ ਡਾਕੂਮੈਂਟ ਦਾ ਨਹੀਂ ਹੋਣਾ। ਦੂਸਰੀ ਐਪ ਆਪਾਂ ਜਿਹੜੀ ਨਾਲ ਦੀ ਨਾਲ ਡਾਊਨਲੋਡ ਕਰਨੀ ਹੈ, ਜੀਵਨ ਪ੍ਰਮਾਣ। ਇਹ ਵੀ ਗਵਰਨਮੈਂਟ ਐਪ ਹੈ। ਇਹ ਜਦੋਂ ਤੁਸੀਂ ਇੰਸਟਾਲ ਕਰਕੇ ਇਹ ਐਪ ਨੂੰ ਓਪਨ ਕਰੋਗੇ ਤਾਂ ਆਹ ਸਕਰੀਨ ਤੁਹਾਡੇ ਸਾਹਮਣੇ ਆ ਜਾਏਗੀ। ਇਹਦੇ ਵਿੱਚ ਤੁਸੀਂ ਉਹ ਆਪਸ਼ਨ ਦਿੱਤੇ ਹੋਏ ਨੇ ਆਧਾਰ ਵਿਰਚੁਅਲ ਆਈਡੀ। ਤੁਸੀਂ ਆਧਾਰ ਵਾਲੇ ਜਿਹੜਾ ਬਿੰਦੂ ਆ ਉੱਤੇ ਕਲਿੱਕ ਕਰ ਦੇਣਾ, ਨੀਲਾ ਮੈਂ ਟਿਕ ਲਗਾਇਆ ਹੋਇਆ ਬਲੂ ਕਲਰ ਦਾ। ਫਿਰ ਤੁਸੀਂ ਆਪਣਾ ਪੂਰਾ ਜਿਹੜਾ ਇੱਥੇ ਆਧਾਰ ਨੰਬਰ, ਮੋਬਾਈਲ ਨੰਬਰ ਔਰ ਈਮੇਲ ਆਈਡੀ ਆਪਣੀ ਫਿਲ ਕਰਨੀ ਆ। ਆ ਦੇਖੋ, ਜਿਵੇਂ ਮੈਂ ਬਲੂ ਟਿਕ ਜਿਹੜੇ ਲਗਾਏ ਹੋਏ ਆ।
ਫਿਰ ਇਹਨੂੰ ਤੁਸੀਂ ਸਬਮਿਟ ਕਰ ਦੇਣਾ। ਸਬਮਿਟ ਜਦੋਂ ਤੁਸੀਂ ਕਰੋਗੇ ਤਾਂ ਤੁਹਾਡੇ ਸਾਹਮਣੇ ਜਿਹੜੀ ਇਹ ਸਕਰੀਨ ਆ ਜਾਏਗੀ, ਤਾਂ ਉੱਥੇ O T P ਦਾ ਆਪਸ਼ਨ ਆ ਜਾਏਗਾ, ਸੈਂਡ O T P। ਤੁਹਾਡੇ ਫੋਨ ਜਿਹੜਾ ਤੁਹਾਡਾ ਆਧਾਰ ਕਾਰਡ ਨਾਲ ਅਟੈਚ ਹੈ, ਉਹਦੇ ਉੱਪਰ ਤੁਹਾਨੂੰ O T P ਆ ਜਾਏਗੀ ਛੇ ਅੱਖਰਾਂ ਦੀ। ਤੁਸੀਂ O T P ਭਰਨੀ ਹੈ ਔਰ ਸਬਮਿਟ ਦੇ ਬਟਨ ਤੇ ਕਲਿੱਕ ਕਰ ਦੇਣਾ। ਫਿਰ ਤੁਹਾਡੀ ਸਕਰੀਨ ਤੇ ਇਹ ਵਾਲਾ ਜਿਹੜਾ ਪੇਜ ਹੈ ਉਹ ਆ ਜਾਏਗਾ। ਤੁਸੀਂ ਅੱਜ ਇੱਥੇ ਜਿੱਥੇ ਟਿਕ ਲੱਗੇ, ਉੱਪਰ ਤੁਸੀਂ ਆਪਣਾ ਆਪਰੇਟਰ ਨੇਮ ਭਰ ਦੇਣਾ। ਫਿਰ ਤੁਸੀਂ ਆ ਗ੍ਰੀਨ ਕਲਰ ਦੀ ਟਿਕ ਲੱਗੀ ਹੋਈ ਹੈ ਬਲੂ ਰੰਗ ਦੀ, ਉੱਥੇ ਤੁਸੀਂ ਭਰ ਦੇਣਾ ਤੇ ਉਸ ਤੋਂ ਬਾਅਦ ਤੁਸੀਂ ਸਕੈਨ ਦੇ ਬਟਨ ਤੇ ਜਿਹੜਾ ਇਹਨੂੰ ਕਲਿੱਕ ਕਰ ਦੇਣਾ। ਫਿਰ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਆ ਜਾਏਗਾ, "Allow Aadhaar Face I D to take pictures and record video." ਇਹਨੂੰ ਤੁਸੀਂ ਵਾਈਲ ਯੂਜ਼ਿੰਗ ਦਾ ਐਪ ਦੇ ਬਟਨ ਤੇ ਕਲਿੱਕ ਕਰ ਦੇਣਾ। ਕਈ ਵਾਰੀ ਨਹੀਂ ਵੀ ਆਉਂਦਾ, ਕਈ ਫੋਨਾਂ ਦੇ ਵਿੱਚ ਇਹ ਆਉਂਦਾ। ਜੇ ਆਉਂਦਾ ਤਾਂ ਤੁਸੀਂ ਇਹਨੂੰ ਫਸਟ ਬਟਨ ਤੇ ਜਿਹੜਾ ਆ ਮੈਂ ਬਲੂ ਟਿਕ ਲਾਈ ਹੋਈ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਹੁਣ ਕੀ ਆਏਗਾ? ਤੁਹਾਡੀ ਜਿਹੜੀ ਸੈਲਫੀ ਫੋਟੋ ਤੁਹਾਡੀ ਇਹਨੇ ਜੀਵਨ ਪ੍ਰਮਾਣ ਐਪ ਦੇ ਵਿੱਚ ਤੁਹਾਡੀ ਰਜਿਸਟ੍ਰੇਸ਼ਨ ਹੋਣੀ ਹੈ, ਤਾਂ ਉਹਦੇ ਵਾਸਤੇ ਤੁਹਾਡੀ ਜਿਹੜੀ ਫੋਟੋ ਹੋਣੀ ਆ, ਉਹ ਤੁਹਾਨੂੰ ਇੰਸਟਰਕਸ਼ਨ ਨੇ ਉਹਦੇ ਵਾਸਤੇ। ਇੱਕ ਤਾਂ ਤੁਹਾਡੇ ਚਿਹਰੇ ਤੇ ਲਾਈਟ ਪੈਣੀ ਚਾਹੀਦੀ ਹੈ, ਤੁਹਾਡੇ ਟੋਪੀ ਜਾਂ ਐਨਕ ਨਹੀਂ ਲੱਗੀ ਹੋਣੀ ਚਾਹੀਦੀ ਤੇ ਬੈਕਗਰਾਉਂਡ ਬਿਲਕੁਲ ਤੁਹਾਡੇ ਕਲੀਅਰ ਹੋਣਾ ਚਾਹੀਦਾ। ਤੇ ਜਦੋਂ ਤੁਹਾਡੀ ਜਿਹੜੀ ਫੋਟੋ ਆਏਗੀ, ਤੁਹਾਡਾ ਜਿਹੜਾ ਚਿਹਰਾ ਪੂਰਾ ਗੋਲ ਚੱਕਰ ਦੇ ਵਿੱਚ ਹੋਣਾ ਚਾਹੀਦਾ। ਤੇ ਤੁਸੀਂ ਜਦੋਂ ਫੋਟੋ ਸਕਰੀਨ ਰੈੱਡ ਹੁੰਦੀ ਹੈ ਰਾਉਂਡ, ਤੁਸੀਂ ਆਪਣੀਆਂ ਅੱਖਾਂ ਨੂੰ ਝਮਕਣਾ, ਪਲਕਾਂ ਨੂੰ ਝਪਕਣਾ। ਕਹਿਣ ਦਾ ਭਾਵ ਇਹ ਚਾਰ ਜਿਹੜੀ ਇੰਸਟਰਕਸ਼ਨ ਹੈ ਤੁਹਾਡੇ ਵਾਸਤੇ। ਪ੍ਰੋਸੀਡ ਦੇ ਬਟਨ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਇਸ ਤਰ੍ਹਾਂ ਜਿਵੇਂ ਆ ਮੇਰਾ ਚਿਹਰਾ ਆ ਰਿਹਾ, ਇਹ ਤੁਹਾਡੀ ਸਕਰੀਨ ਤੇ, ਫੋਨ ਤੇ ਤੁਹਾਡੇ ਸਾਹਮਣੇ ਇਹ ਪਿੱਛੇ ਬੈਕਗਰਾਉਂਡ ਜਿਹੜਾ ਬਿਲਕੁਲ ਸਾਫ਼ ਹੋਣਾ ਚਾਹੀਦਾ। ਤੁਸੀਂ ਜਦੋਂ ਅੱਖਾਂ ਝਪਕੋਗੇ ਆਪਣੀਆਂ ਤੇ ਆ ਉੱਪਰ ਲਿਖਿਆ "ਪਲੀਜ਼ ਬਲਿੰਕ the capture", ਤਾਂ ਤੁਸੀਂ ਆਪਣੀ ਅੱਖਾਂ ਨੂੰ ਝਪਕਾਉਣਾ ਤਾਂ ਆ ਗ੍ਰੀਨ ਹੋ ਜਾਏਗਾ ਪੂਰਾ ਰਾਉਂਡ, ਤਾਂ ਤੁਹਾਡੀ ਜਿਹੜੀ ਟਿਕ ਲੱਗੀ ਆ ਜਾਏਗੀ, ਤੁਹਾਡੀ ਫੋਟੋ ਸਮਝ ਲਓ ਠੀਕ ਹੋ ਗਈ ਹੈ। ਇਸ ਚੀਜ਼ ਦਾ ਤੁਸੀਂ ਜ਼ਰੂਰ ਜਿਹੜਾ ਧਿਆਨ ਰੱਖਣਾ ਹੈ। ਉਸ ਤੋਂ ਬਾਅਦ ਆ ਪੇਜ ਤੁਹਾਡੇ ਸਾਹਮਣੇ ਆ ਜਾਏਗਾ। ਹੁਣ ਤੁਹਾਡੀ ਜਿਹੜੀ ਹੈ ਡਿਵਾਈਸ ਦੀ ਰਜਿਸਟ੍ਰੇਸ਼ਨ ਹੋ ਗਈ ਹੈ, ਤੁਹਾਡੀ ਐਜ਼ ਏ ਆਪਰੇਟਰ ਦੀ ਹੋ ਗਈ ਆ। ਹੁਣ ਜਿਹੜਾ ਤੀਜਾ ਪਾਰਟ ਹੈ ਇਹਦੇ ਵਿੱਚ, ਉਹ ਐਜ਼ ਏ ਪੈਨਸ਼ਨਰ ਤੁਸੀਂ ਜਿਹੜਾ ਕਰਨਾ। ਜੇ ਤੁਸੀਂ ਪਿਛਲੇ ਸਾਲ Life Certificate ਇਸ ਤਰ੍ਹਾਂ ਜਮ੍ਹਾਂ ਕੀਤਾ, ਫਿਰ ਤੁਹਾਡਾ ਜਿਹੜਾ ਜਦੋਂ ਤੁਸੀਂ ਜੀਵਨ ਪ੍ਰਮਾਣ ਓਪਨ ਕਰੋਗੇ ਤਾਂ ਇੱਥੋਂ ਸਿੱਧਾ ਤੁਹਾਡਾ ਪੇਜ ਜਿਹੜਾ ਅਗਲੇ ਸਾਲ ਤੁਸੀਂ ਸਿੱਧਾ ਇੱਥੋਂ ਖੋਲ੍ਹਣਾ, ਦੋ ਤਿੰਨ ਮਿੰਟ ਦੀ ਕਾਰਵਾਈ। ਉਸ ਤੋਂ ਬਾਅਦ ਫਿਰ ਇਹਦੇ ਵਿੱਚ ਤੁਸੀਂ ਜਿਹੜਾ ਆਪਣਾ ਆਧਾਰ ਨੰਬਰ, ਆਧਾਰ ਕਾਰਡ ਤੇ ਇੱਥੇ ਕਲਿੱਕ ਕਰ ਦੇਣਾ, ਆਧਾਰ ਨੰਬਰ ਤੁਸੀਂ ਭਰਨਾ, ਮੋਬਾਈਲ ਨੰਬਰ ਆਪਣਾ ਭਰਨਾ, ਮੇਲ ਆਈਡੀ ਨਹੀਂ ਵੀ ਭਰੋ ਚੱਲ ਜਾਏਗਾ। ਸਬਮਿਟ ਕਰ ਦਿਓ। ਤਾਂ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆ ਜਿਹੜਾ ਪੂਰਾ ਤੁਹਾਡਾ P P O, "Choose your P P O number from here." ਜੇ ਤੁਸੀਂ ਪਹਿਲਾਂ ਭਰ ਚੁੱਕੇ ਹੋ ਤਾਂ ਤੁਹਾਡਾ ਪੀਪੀਓ ਇੱਥੇ ਆ ਜਾਏਗਾ, ਨਹੀਂ ਤਾਂ ਤੁਸੀਂ ਆ ਬਟਨ ਤੇ ਕਲਿੱਕ ਕਰੋਗੇ, ਜਿਹੜਾ ਸਾਈਡ ਬਟਨ ਹੈ, ਤੇ ਉਹਦੇ ਉੱਪਰ ਤੁਹਾਡਾ ਪੀਪੀਓ ਇੱਥੇ ਆ ਜਾਏਗਾ। ਕਈ ਵਾਰ ਪੀਪੀਓ ਨਹੀਂ ਆਉਂਦਾ, ਤੁਸੀਂ ਆਪ ਵੀ ਭਰ ਸਕਦੇ ਹੋ। ਜੇ ਲਿਸਟ ਦੇ ਵਿੱਚ ਤੁਹਾਡਾ ਪੀਪੀਓ ਨਹੀਂ ਆ ਰਿਹਾ, ਤੁਸੀਂ ਆਪ ਵੀ ਪੀਪੀਓ ਕਲਿੱਕ ਕਰ ਸਕਦੇ ਹੋ। ਕਈ ਵਾਰ ਦੋਨੋਂ ਪੀਪੀਓ ਆ ਜਾਂਦੇ ਨੇ, ਸਪਰਸ਼ ਵਿੱਚ ਮਾਈਗ੍ਰੇਟ ਹੋਣ ਤੋਂ ਪਹਿਲਾਂ ਦਾ ਵੀ ਤੇ ਸਪਰਸ਼ ਵਾਲਾ ਵੀ। ਤੁਸੀਂ ਸਪਰਸ਼ ਵਾਲਾ ਪੀਪੀਓ ਜਿਹੜਾ ਉਹਨੂੰ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਵੇਖੋਗੇ ਹੇਠਾਂ ਟਾਈਪ ਆਫ ਪੈਨਸ਼ਨ, ਆਰਗੇਨਾਈਜੇਸ਼ਨ, ਉਸ ਤੋਂ ਬਾਅਦ ਹੈ ਸੈਂਕਸ਼ਨ ਅਥਾਰਟੀ, ਡਿਸਬਰਸਿੰਗ ਏਜੰਸੀ ਤੇ ਏਜੰਸੀ। ਆ ਮੈਂ ਰੈੱਡ ਬਾਕਸ ਦੇ ਵਿੱਚ ਸਾਰੇ ਪੁਆਇੰਟ ਦਿੱਤੇ ਨੇ, ਤੁਸੀਂ ਇੱਕ ਇੱਕ ਕਰਕੇ ਇਹਨਾਂ ਨੂੰ ਚੈੱਕ ਜ਼ਰੂਰ ਕਰਨਾ। ਬੇਸ਼ੱਕ ਪਹਿਲਾਂ ਤੁਸੀਂ ਭਰ ਚੁੱਕੇ ਹੋ, ਪਰ ਇਹਨਾਂ ਨੂੰ ਤੁਸੀਂ ਚੈੱਕ ਕਰ ਲੈਣਾ। ਕਈ ਵਾਰ ਜੀਵਨ ਪ੍ਰਮਾਣ ਦੇ ਵਿੱਚ ਕੋਈ ਅਪਡੇਸ਼ਨ ਆਉਂਦੀ ਹੈ, ਉਹਦੀ ਵਜ੍ਹਾ ਨਾਲ ਕੁਝ ਚੇਂਜ ਨਾ ਹੋ ਗਿਆ ਹੋਵੇ। ਤੁਸੀਂ ਆਪਣਾ ਪੂਰਾ ਬਾਇਓਡਾਟਾ ਜਿਹੜਾ ਉਹ ਚੈੱਕ ਕਰਨਾ। ਇਸ ਤਰ੍ਹਾਂ ਜਦੋਂ ਤੁਸੀਂ ਪਹਿਲੇ ਬਟਨ ਤੇ ਕਲਿੱਕ ਕਰੋਗੇ ਤਾਂ ਉਹਦੇ ਵਿੱਚ ਸਿਲੈਕਟ ਕੈਟੇਗਰੀ, E P S ਪਚਾਨਵੇਂ ਜਿਹੜੇ ਨਿਊ ਪੈਨਸ਼ਨ ਜਿਨ੍ਹਾਂ ਨੂੰ ਲਾਗੂ ਹੈ, ਫੈਮਿਲੀ ਪੈਨਸ਼ਨਰ, ਅਦਰਸ ਜਾਂ ਸਰਵਿਸ। ਤੁਸੀਂ ਇੱਥੇ ਸਰਵਿਸ ਤੇ ਜਿਹੜਾ ਕਲਿੱਕ ਕਰਨਾ, ਜਿਹੜੇ ਡਿਫੈਂਸ ਵਾਲੇ ਨੇ ਖਾਸ ਕਰਕੇ। ਫਿਰ ਉਸ ਤੋਂ ਬਾਅਦ ਤੁਹਾਡੀ ਆ ਜਾਏਗੀ ਜਿਹੜਾ ਤੁਸੀਂ ਜਦੋਂ ਸੈਕਿੰਡ ਆਪਸ਼ਨ ਤੇ ਕਲਿੱਕ ਕਰੋਗੇ, ਆਰਗੇਨਾਈਜੇਸ਼ਨ, ਉਹਦੇ ਵਿੱਚ banks, central government, E P F O, municipal corporation, state government। ਜੇ ਤੁਸੀਂ ਸਟੇਟ ਗਵਰਨਮੈਂਟ ਤੋਂ ਪੈਨਸ਼ਨ ਲੈ ਰਹੇ ਹੋ, ਉਹ ਕਲਿੱਕ ਕਰ ਦੇਣਾ। ਜਿਵੇਂ ਮੈਂ ਇਹਦੇ ਵਿੱਚ ਸੈਂਟਰ ਗਵਰਨਮੈਂਟ, ਮੇਰੀ ਜਿਹੜੀ ਆਰਮੀ ਦੀ ਪੈਨਸ਼ਨ ਆ ਰਹੀ, ਮੈਂ ਕਲਿੱਕ ਕਰ ਦਿੱਤਾ। ਉਸ ਤੋਂ ਬਾਅਦ ਅੱਗੇ ਆ ਗਿਆ ਕਿ ਤੁਹਾਡੀ ਜਿਹੜੀ ਪੈਨਸ਼ਨ ਆ ਉਹ ਕਿਹੜੀ ਏਜੰਸੀ ਦੇ ਥਰੂ ਆ ਰਹੀ ਆ, ਤਾਂ ਉਹਦੇ ਵਿੱਚ ਬੈਂਕ, ਡੀਪੀਡੀਓ, ਸਪਰਸ਼। ਜੇ ਬੈਂਕ ਦੇ ਥਰੂ ਤੁਹਾਡੀ ਪੈਨਸ਼ਨ ਆ ਰਹੀ, ਬੈਂਕ ਕਲਿੱਕ ਕਰ ਦਿਓ। ਨਹੀਂ ਤੁਸੀਂ ਮੇਰੀ ਸਪਰਸ਼ ਵਿੱਚ ਆ ਰਹੀ ਹੈ, ਮੈਂ ਸਪਰਸ਼ ਪੀਸੀਡੀਏ ਇਲਾਹਾਬਾਦ ਇੱਥੇ ਕਲਿੱਕ ਕਰ ਦਿੱਤਾ। ਉਸ ਤੋਂ ਬਾਅਦ ਫਿਰ ਅੱਗੇ ਏਜੰਸੀ ਦਾ ਆਪਸ਼ਨ ਆ ਗਿਆ, ਸਿਲੈਕਟ ਏਜੰਸੀ। ਉਹ ਆਪਣੇ ਆਪ ਹੀ ਸਪਰਸ਼ ਆ ਗਿਆ ਕਿਉਂਕਿ ਮੈਂ ਕਲਿੱਕ ਕਰ ਚੁੱਕਾ। ਹੁਣ ਜਦੋਂ ਤੁਸੀਂ ਸਾਰਾ ਕੁਝ ਚੈੱਕ ਕਰ ਲਿਆ, ਫਿਰ ਥੱਲੇ ਦੋ ਕੁਐਸਚਨ ਆ ਰਹੇ ਨੇ, Are you re-employed? ਤੁਸੀਂ ਨੋ ਤੇ ਕਲਿੱਕ ਕਰ ਦੇਣਾ ਜੇ ਤੁਸੀਂ ਦੁਬਾਰਾ ਨੌਕਰੀ ਨਹੀਂ ਕਰ ਰਹੇ ਹੋ। Are you ਰੀਮੈਰਿਡ? ਜੇ ਤੁਹਾਡਾ ਦੁਬਾਰਾ ਸ਼ਾਦੀ ਨਹੀਂ ਹੋਈ ਹੈ ਪੈਨਸ਼ਨ ਆਉਣ ਤੋਂ ਬਾਅਦ, ਫਿਰ ਇੱਥੇ ਵੀ ਤੁਸੀਂ ਨੋ ਤੇ ਕਲਿੱਕ ਕਰ ਦੇਣਾ। ਔਰ ਨੈਕਸਟ ਬਟਨ ਤੇ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡੇ ਸਾਹਮਣੇ ਫਿਰ ਇਹ ਵਾਲਾ ਸਕਰੀਨ ਤੇ ਤੁਹਾਡੇ ਪੇਜ ਜਿਹੜਾ ਉਹ ਆ ਜਾਏਗਾ। ਪੂਰਾ ਡਾਟਾ ਤੁਹਾਡੇ ਸਾਹਮਣੇ ਆ ਗਿਆ। ਤੁਸੀਂ ਜੋ ਜੋ ਵੀ ਚੈੱਕ ਕੀਤਾ, ਟਿਕ ਕੀਤਾ ਤੁਸੀਂ, ਉਹਦੇ ਵਿੱਚ ਦੋ ਕੁਐਸਚਨ ਆਏ ਨੇ ਕਿ ਜੋ ਕੁਝ ਮੈਂ ਇੱਥੇ ਚੈੱਕ ਕੀਤਾ, ਫਿਲ ਕੀਤਾ, ਉਹ ਮੈਂ ਬਿਲਕੁਲ ਸਹੀ ਕੀਤਾ। ਤੁਸੀਂ ਇਹ ਟਿਕ ਕਰਕੇ ਦੋਨੋਂ ਸਬਮਿਟ ਕਰ ਦੇਣਾ ਇਹਨੂੰ ਔਰ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਸਕਰੀਨ ਤੇ ਇਹ ਪੇਜ ਆ ਜਾਏਗਾ। ਇਹ ਤੁਹਾਡਾ ਪੀਪੀਓ ਨੰਬਰ ਉੱਪਰ ਆ ਗਿਆ, "You have selected the following P P O number." ਤੁਸੀਂ ਆਪਣਾ ਚੈੱਕ ਕਰ ਲਓ ਪੀਪੀਓ ਨੰਬਰ ਔਰ ਤੁਸੀਂ ਇੱਥੇ ਬਟਨ ਤੇ ਕਲਿੱਕ ਕਰ ਦੇਣਾ। ਬਲੂ ਟਿਕ ਲੱਗੇ ਹੋਏ ਆ, ਸਕੈਨ ਤੇ ਕਲਿੱਕ ਕਰ ਦੇਣਾ। ਫੇਸ ਤੁਹਾਡਾ ਪਹਿਲਾਂ ਵਾਂਗੂ ਫਿਰ ਜਿਹੜਾ ਚਿਹਰਾ ਤੁਹਾਡਾ ਉਹ ਸਕੈਨ ਕੀਤਾ ਜਾਏਗਾ। ਤੁਹਾਡੀ ਫੋਟੋ ਪਹਿਲਾਂ ਰੈੱਡ ਹੋਏਗੀ, ਅੱਖਾਂ ਨੂੰ ਤੁਸੀਂ ਝਮਕਣਾ, ਫਿਰ ਉਹ ਗ੍ਰੀਨ ਹੋ ਜਾਏਗੀ। ਔਰ ਇਸ ਤੋਂ ਬਾਅਦ ਜਿਉਂ ਹੀ ਇਹ ਫੋਟੋ ਗ੍ਰੀਨ ਹੋਏਗੀ ਤਾਂ ਤੁਹਾਡੇ ਸਕਰੀਨ ਤੇ ਇਹ ਵਾਲਾ ਜਿਹੜਾ ਮੈਸੇਜ ਹੈ ਉਹ ਜੀਵਨ ਪ੍ਰਮਾਣ ਵੱਲੋਂ, "Thank you for successfully submitting your digital life certificate." ਤੁਹਾਡਾ Life Certificate ਆ ਹੋ ਗਿਆ। ਤੁਸੀਂ ਕਲੋਜ਼ ਦੇ ਬਟਨ ਤੇ ਕਲਿੱਕ ਕਰ ਦੇਣਾ। ਔਰ ਇਸ ਤੋਂ ਬਾਅਦ ਤੁਹਾਨੂੰ ਪੁੱਛਿਆ ਜਾ ਰਿਹਾ ਕਿ ਤੁਸੀਂ ਹੋਰ ਵੀ ਕੋਈ ਜਿਹੜਾ ਪੀਪੀਓ ਨੰਬਰ ਦਾ Life Certificate ਅਪਲੋਡ ਕਰਨਾ। ਜੇ ਤੁਸੀਂ ਨਹੀਂ ਕਰਨਾ, ਇੱਕ ਹੀ ਹੈ ਤੁਹਾਡਾ, ਤਾਂ ਤੁਸੀਂ ਨੋ ਬਟਨ ਤੇ ਕਲਿੱਕ ਕਰ ਦਿਓ। ਜੇ ਦੂਸਰਾ ਕਰਨਾ, ਤੁਸੀਂ ਯੈਸ ਕਰ ਸਕਦੇ ਹੋ। ਹੁਣ ਤੁਸੀਂ ਆਪਣਾ ਜਿਹੜਾ ਇਹ Life Certificate ਹੈ, ਇਹਨੂੰ ਡਾਊਨਲੋਡ ਕਿਵੇਂ ਕਰਨਾ? ਇਹਦੇ ਵਾਸਤੇ ਤੁਸੀਂ ਆਪਣੇ ਫੋਨ ਦੇ ਗੂਗਲ ਦੇ ਸਰਚ ਆਪਸ਼ਨ ਦੇ ਵਿੱਚ ਲਿਖਣਾ ਜੀਵਨ ਪ੍ਰਮਾਣ, ਆ ਪੈਨਸ਼ਨਰ ਲੌਗਇਨ ਤੇ ਤੁਸੀਂ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆਹ ਪੇਜ ਹੈ ਜਿਹੜਾ ਖੁੱਲ੍ਹ ਜਾਏਗਾ। ਇਹ ਤੋਂ ਤੁਸੀਂ ਪ੍ਰਮਾਣ ਆਈਡੀ ਭਰਨੀ ਆ ਆਪਣੀ।
ਔਰ ਜਿਹੜਾ ਕੈਪਚਾ ਦਿੱਤਾ ਹੋਇਆ, ਗ੍ਰੀਨ ਅੱਖਰ ਦਿੱਤੇ ਹੋਏ ਨੇ, ਇਹ ਤੁਸੀਂ ਬਾਕਸ ਦੇ ਵਿੱਚ ਭਰਨੇ ਨੇ। ਜਨਰੇਟ O T P ਤੇ ਕਲਿੱਕ ਕਰ ਦੇਣਾ। ਜਦੋਂ O T P ਭਰ ਦਿੰਦੇ ਹੋ, ਤੁਹਾਡੇ ਫੋਨ ਤੇ O T P ਆ ਗਈ ਆ, ਫਿਰ ਇਹਨੂੰ ਲੌਗਇਨ ਤੇ ਕਲਿੱਕ ਕਰ ਦੇਣਾ, ਤਾਂ ਆ ਜਿਹੜਾ Life Certificate ਆ ਤੁਹਾਡੇ ਫੋਨ ਤੇ ਤੁਹਾਡੇ ਸਾਹਮਣੇ ਆ ਗਿਆ। ਹੁਣ ਤੁਸੀਂ ਇਹਨੂੰ ਡਾਊਨਲੋਡ ਕਰਨਾ। ਉੱਪਰ ਗ੍ਰੀਨ ਬਾਕਸ ਦੇ ਵਿੱਚ ਕਲਿੱਕ here ਲਿਖਿਆ ਟੂ ਡਾਊਨਲੋਡ Life Certificate, ਆ ਦੇਖੋ, ਇਹਦੇ ਉੱਪਰ ਤੁਸੀਂ ਕਲਿੱਕ ਕਰ ਦੇਣਾ, ਤਾਂ ਇਸ ਤਰ੍ਹਾਂ ਜਿਹੜਾ Life Certificate ਆ ਤੁਹਾਡੇ ਫੋਨ ਦੇ ਵਿੱਚ ਡਾਊਨਲੋਡ ਹੋ ਗਿਆ। ਉਹਦੇ ਵਿੱਚ ਲਿਖਿਆ ਹੋਇਆ ਕਿ ਇੰਨੀ ਤਰੀਕ ਨੂੰ ਤੁਹਾਡਾ ਜਿਹੜਾ Life Certificate ਆ ਉਹ ਅਪਲੋਡ ਹੋ ਗਿਆ। ਇਸ ਤੋਂ ਬਾਅਦ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਵਿੱਚ ਜਿਹੜੀ ਏਜੰਸੀ ਦੇ ਥਰੂ ਤੁਹਾਡੀ ਪੈਨਸ਼ਨ ਆਉਂਦੀ ਹੈ, ਚਾਹੇ ਉਹ ਬੈਂਕ ਹੈ ਜਾਂ P C D A ਸਪਰਸ਼ ਹੈ, ਉਹਦੇ ਵੱਲੋਂ ਤੁਹਾਡੇ ਰਜਿਸਟਰਡ ਮੋਬਾਈਲ ਨੰਬਰ ਤੇ ਮੈਸੇਜ ਆ ਜਾਏਗਾ ਕਿ ਤੁਹਾਡਾ ਜਿਹੜਾ Life Certificate ਆ ਉਹ ਉਹਨਾਂ ਕੋਲ ਸਬਮਿਟ ਹੋ ਗਿਆ ਔਰ ਉਹਦੀ ਨੈਕਸਟ ਜਿਹੜਾ ਤੁਹਾਡਾ Life Certificate ਦੀ ਆਹ ਵਾਲੀ ਡੇਟ ਹੈ। ਜੇ ਨਹੀਂ ਆਉਂਦਾ ਤਾਂ ਤੁਸੀਂ ਆਪਣੀ ਏਜੰਸੀ ਦੇ ਵਿੱਚ, ਜਿਨ੍ਹਾਂ ਦੀ ਬੈਂਕ 'ਚੋਂ ਆਉਂਦੀ ਹੈ, ਉਹ ਬੈਂਕ ਦੇ ਵਿੱਚ ਸੰਪਰਕ ਕਰਕੇ ਆਪਣਾ ਜਿਹੜਾ ਕਲੀਅਰ ਕਰ ਸਕਦੇ ਹੋ ਕਿ ਤੁਹਾਡਾ Life Certificate ਅਜੇ ਤੱਕ ਸਬਮਿਟ ਕਿਉਂ ਨਹੀਂ ਹੋਇਆ। ਜੇ ਸਪਰਸ਼ ਤੇ ਚੈੱਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਪਰਸ਼ ਦੇ ਪੋਰਟਲ ਤੇ ਜਾ ਕੇ ਆਪਣਾ ਸਪਰਸ਼ ਦਾ ਪੀਪੀਓ ਨੰਬਰ ਔਰ ਆਪਣਾ ਅਕਾਊਂਟ ਨੰਬਰ, ਜਿਹਦੇ ਵਿੱਚ ਤੁਹਾਡੀ ਪੈਨਸ਼ਨ ਆਉਂਦੀ, ਉਹ ਭਰ ਕੇ ਤੇ ਆਪਣਾ Life Certificate ਦੀ ਪੂਰੀ ਜਿਹੜੀ ਤੁਸੀਂ ਸਟੇਟਸ ਆ ਉਹਦਾ ਚੈੱਕ ਕਰ ਸਕਦੇ ਹੋ। ਉਹਦੇ ਵਿੱਚ ਨੈਕਸਟ ਡਿਊ ਡੇਟ ਅਗਲੇ ਸਾਲ ਦੀ ਉਹ ਵੀ ਤੁਹਾਡੀ ਆ ਜਾਏਗੀ। ਇਸ ਤਰ੍ਹਾਂ ਪੂਰੀ ਕਾਰਵਾਈ ਤੁਸੀਂ ਕਰ ਸਕਦੇ ਹੋ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕੁਝ ਸੁਝਾਅ ਦੇਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਵਿੱਚ ਦੇ ਦਿਓ। ਜੇ ਕੁਝ ਜਾਣਨਾ ਚਾਹੁੰਦੇ ਹੋ ਤਾਂ ਮੇਰਾ WhatsApp number ਹੈ, ਇਹਦੇ ਉੱਪਰ ਤੁਸੀਂ ਪਲੀਜ਼ ਟੈਕਸਟ ਮੈਸੇਜ ਓਨਲੀ ਕਰ ਦਿਆ ਜੇ, ਆਡੀਓ ਮੈਸੇਜ ਕਰ ਦਿਓ। ਮੇਰੇ ਕੋਲ ਜਦੋਂ ਸਮਾਂ ਹੋਇਆ ਮੈਂ ਤੁਹਾਨੂੰ ਬੈਕ ਕਾਲ ਕਰਕੇ ਜਿਹੜੀ ਤੁਹਾਡੇ ਨਾਲ ਗੱਲ ਕਰ ਲਵਾਂਗਾ। ਤੁਹਾਡੀ ਮੁਸ਼ਕਲ ਦਾ ਹੱਲ ਜ਼ਰੂਰ ਕੀਤਾ ਜਾਏਗਾ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।